SriAnandpur Sahib ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਟੁੱਟਿਆ ਸੰਪਰਕ ਮੁੜ ਬਹਾਲ ਹੋਇਆ ਹੈ। ਲਗਭਗ 20 ਦਿਨ ਤੋਂ ਹਰਸ਼ਾ ਬੇਲਾ, ਪੱਟੀ ਦੁਲਚੀ, ਜੀਵਨ ਸਿੰਘ, ਬੇਲਾ ਸ਼ਿਵ ਸਿੰਘ, ਬੇਲਾ ਭੱਟੀਆਂ, ਬੇਲਾ ਧਿਆਨੀ ਆਦਿ ਪਿੰਡਾਂ ਵਿੱਚ ਭਾਰੀ ਪਰੇਸ਼ਾਨੀ ਤੋਂ ਬਾਅਦ ਹੁਣ ਪਿੰਡਾਂ ਨੂੰ ਰਾਹਤ ਮਿਲੀ ਹੈ। ਇਸ ਮੌਕੇ ਤੇ DeputyCommissioner Rupnagar VarjitSinghWalia ਦਾ ਕਹਿਣਾ ਹੈ ਕਿ ਬੇਸ਼ੱਕ ਮੌਸਮ ਵਿਭਾਗ ਨੇ ਮੀਂਹ ਬਾਰੇ ਕਿਹਾ ਹੈ, ਲੇਕਿਨ ਭਾਖੜਾ ਡੈਮ ਦਾ ਲੈਵਲ 3 ਫੁੱਟ ਤੋਂ ਥੱਲੇ ਹੈ, ਫਿਰ ਵੀ ਸਪੇਸ ਬਚਦਾ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ।
ਜੀ ਬਿਲਕੁਲ, ਚਾਰ ਤਰੀਕੇ ਦੇ ਜਾਇਜ਼ੇ ਕੀਤੇ ਜਾ ਰਹੇ ਹੈ। ਜੇ ਕਿਸੇ ਦੇ ਘਰਾਂ ਦਾ ਨੁਕਸਾਨ ਹੋਇਆ ਉਹ, ਜੇ ਕਿਸੇ ਦੀ ਡੈਥ ਹੋਈ ਹੈ ਉਹ, ਜੇ ਕਿਸੇ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਉਹ, ਤੇ ਜੇ ਕੋਈ ਫਸਲ ਦੀ ਜਾਂ ਖੇਤ ਦੀ ਨੁਕਸਾਨ ਹੋਇਆ ਉਹ। ਨਾਲ ਹੀ ਜਿਹੜੀ ਸਾਡੀ ਸਰਕਾਰੀ ਢਾਂਚਾ ਹੈਗਾ, ਕੋਈ ਸਕੂਲਾਂ ਦੀ ਬਿਲਡਿੰਗ ਜਾਂ ਕੋਈ ਹਸਪਤਾਲ ਨੂੰ ਜਾਂ ਕੋਈ ਸੜਕਾਂ ਨੂੰ ਨੁਕਸਾਨ ਹੋਇਆ, ਉਹਦਾ ਜਿਹੜਾ ਸਰਕਾਰੀ ਜਿਹੜਾ ਅਮਲਾ ਹੈਗਾ ਉਹਦਾ ਵੀ ਜਾਂਚ ਕੀਤੀ ਜਾ ਰਹੀ ਹੈ।
ਸਰ, ਜਿਹੜੇ ਰੈਸਕਿਊ ਕੀਤੇ ਸੀ ਲੋਕ ਆਪਣੇ ਵਾਪਸ ਜਾ ਰਹੇ ਆ ਕਿ ਨਹੀਂ ਜੀ? ਤੱਕ ਕਿਉਂ ਰੈਸਕਿਊ ਉੱਥੇ ਹੈ ਜੀ ਸੈਂਟਰ 'ਚ?
ਸਾਡੇ ਪੰਜ ਸਰਕਾਰੀ ਰਿਲੀਫ ਸੈਂਟਰ ਬਣੇ ਸੀਗੇ, ਉਹਦੇ ਵਿੱਚ 500 600 ਦੇ ਕਰੀਬ ਲੋਕ ਉਸ ਵੇਲੇ ਆ ਗਏ ਸੀਗੇ ਤੇ ਹੁਣ 2 ਦਿਨ ਪਹਿਲਾਂ ਹੀ ਸਾਰੇ ਰੈਸਕਿਊ ਸੈਂਟਰ ਖਾਲੀ ਹੋ ਗਏ ਸੀਗੇ, ਲੋਕ ਆਪਣੇ ਆਪਣੇ ਘਰਾਂ ਨੂੰ ਮੁੜ ਗਏ ਸੀਗੇ।
ਸਰ, ਇੱਕ ਲਾਸਟ ਕੁਐਸਚਨ, ਕੋਈ ਇਸ ਤਰ੍ਹਾਂ ਦਾ ਪਿੰਡ ਜਾਂ ਖੇਤਰ ਤਾਂ ਨਹੀਂ ਜਿੱਥੇ ਕੋਈ ਇਹਦਾ ਮਾਰਗ ਟੁੱਟਿਆ ਹੋਵੇ, ਕਨੈਕਟੀਵਿਟੀ ਟੁੱਟੀ ਹੋਵੇ?
ਨਹੀਂ, ਇਸ ਵੇਲੇ ਹੁਣ ਕਨੈਕਟੀਵਿਟੀ ਸਾਰਿਆਂ ਦੀ ਹੈ, ਪਰ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਕੁਝ ਕੁਝ ਸੜਕਾਂ ਡੈਮੇਜ ਹੋਈਆਂ ਨੇ, ਉਹਦੀ ਅਸੈਸਮੈਂਟ ਚੱਲ ਰਹੀ ਹੈ, ਜਲਦ ਤੋਂ ਜਲਦ ਉਹਨਾਂ ਦੀ ਦੁਬਾਰਾ ਮੁਰੰਮਤ ਕਰਾਈ ਜਾਏਗੀ।
ਕੱਲ੍ਹ ਤੱਕ ਜਿਹੜਾ ਪਾਣੀ ਮੀਂਹ ਹੈ?
ਹਾਂ, ਇਸ ਵੇਲੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਭਾਖੜਾ ਡੈਮ ਦਾ ਵੀ ਜਿਹੜਾ ਸਤਰ ਹੈਗਾ ਉਹ 3 ਫੁੱਟ ਤੋਂ ਵੀ ਜ਼ਿਆਦਾ ਥੱਲੇ ਹੋ ਗਿਆ ਡੇਂਜਰ ਮਾਰਕ ਤੋਂ, ਤੇ ਇਸ ਕਰਕੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਸਾਰਿਆਂ ਨੂੰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਠੀਕ ਕਿਹਾ ਜੀ, ਜਿਸ ਤਰ੍ਹਾਂ ਜਦੋਂ ਪਾਣੀ ਦਾ ਮਾਰ ਪਿਆ ਸੀਗਾ, ਕਈ ਪਿੰਡ ਸੀਗੇ ਜਿਹੜੇ ਟਾਪੂ ਬਣ ਗਏ ਸੀਗੇ, ਉਹਨਾਂ ਦੇ ਵਿੱਚ ਵੀ ਅਸੀਂ ਲਗਾਤਾਰ ਹਰ ਰੋਜ਼ ਮੈਡੀਕਲ ਟੀਮ ਵੀ ਗਈ, ਜਿਹੜੀ ਆਪਣੇ ਐਨੀਮਲ ਵੈਟਨਰੀ ਦੀ ਟੀਮ ਹੈ ਉਹ ਵੀ ਗਈ, ਰਾਸ਼ਨ ਵੀ ਗਿਆ, ਨਾਲ ਹੀ ਪੁਲਿਸ ਪ੍ਰਸ਼ਾਸਨ, ਨਾਲ ਹੀ ਸਾਡੇ ਕੋਈ ਸਿਵਲ ਪ੍ਰਸ਼ਾਸਨ, ਸਾਰੀਆਂ ਟੀਮਾਂ ਇਕੱਠੀਆਂ ਕਰਕੇ ਡੇਲੀ ਪਿੰਡਾਂ 'ਚ ਗਈਆਂ। ਜੇ ਉਹ ਕਿਸ਼ਤੀ ਰਾਹੀਂ ਜਾ ਸਕੇ ਤਾਂ ਉਹ ਕਿਸ਼ਤੀ ਰਾਹੀਂ ਗਏ ਨੇ, ਜੇ ਉਹ ਟਰੈਕਟਰ ਟਰਾਲੀ ਰਾਹੀਂ ਜਾ ਸਕੇ ਤਾਂ ਟਰੈਕਟਰ ਟਰਾਲੀ ਰਾਹੀਂ ਗਏ ਨੇ। ਹਰ ਰੋਜ਼ ਹਰ ਪਿੰਡ ਦੇ ਵਿੱਚ ਮੈਡੀਕਲ ਕੈਂਪ ਤੇ ਸਾਰੀਆਂ ਸੁਵਿਧਾਵਾਂ ਉਪਲਬਧ ਕਰਾਈਆਂ ਗਈਆਂ। ਵਾਟਰ ਸਪਲਾਈ ਜਿੱਥੇ ਜਿੱਥੇ ਬ੍ਰੇਕ ਹੋਈ ਸੀ ਉਹ ਦਰੁਸਤ ਕਰਾਈ ਗਈ, ਜਲਦ ਤੋਂ ਜਲਦ ਪਾਵਰ ਸਪਲਾਈ ਦਰੁਸਤ ਕਰਾਈ ਗਈ ਤੇ ਹੁਣ ਇਸ ਵੇਲੇ ਪਿੰਡਾਂ ਦੇ ਵਿੱਚੋਂ ਪਾਣੀ ਰਿਸੀਡ ਕਰ ਗਿਆ ਹੈ, ਜਾ ਚੁੱਕਿਆ ਹੈਗਾ ਤੇ ਹੁਣ ਅਸੀਂ ਜਿਹੜਾ ਨੰਗਲ ਦੇ ਵਿੱਚ ਤੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਆਪਣੀ ਰੀਹੈਬਿਲਿਟੇਸ਼ਨ ਦੀ ਐਕਸਰਸਾਈਜ਼ ਹੈ ਉਹ ਪੂਰੀ ਤਰ੍ਹਾਂ ਚਾਲੂ ਕਰ ਦਿੱਤੀ ਗਈ ਹੈ।
PWD ਵੱਲੋਂ ਆਪਣੀ ਸੜਕਾਂ ਦੀ ਅਸੈਸਮੈਂਟ ਚੱਲ ਰਹੀ ਹੈਗੀ ਹੈ, ਜਿਹੜੇ ਘਰਾਂ ਦਾ ਡੈਮੇਜ ਹੋਇਆ ਉਹ ਅਸੈਸ ਕੀਤਾ ਜਾ ਰਿਹਾ ਹੈ, ਫੋਗਿੰਗ ਕਰਵਾਈ ਜਾ ਰਹੀ ਹੈ, ਲਾਰਵਾਸਾਈਡ ਕਰਵਾਇਆ ਜਾ ਰਿਹਾ ਹੈ, ਪਾਣੀ ਦੀ ਡੀਕਲੋਰੀਨੇਸ਼ਨ ਕਰਵਾਈ ਜਾ ਰਹੀ ਹੈ। ਹਰ ਤਰੀਕੇ ਦਾ ਜਿਹੜੀ ਸਾਡੀ ਪੋਸਟ ਫਲੱਡ ਦੀ ਸਾਡੀ ਕਾਰਵਾਈ ਹੈ, ਉਹ ਕੀਤੀ ਜਾ ਰਹੀ ਹੈ। ਜਿੰਨੇ ਵੀ ਪਿੰਡ ਪ੍ਰਭਾਵਿਤ ਹੋਏ ਸੀਗੇ, ਉਹਨਾਂ ਦੇ ਵਿੱਚ ਲਗਾਤਾਰ ਮੈਡੀਕਲ ਕੈਂਪ ਚਾਲੂ ਨੇ। ਨਾਲ ਹੀ ਹਰੇਕ ਅਫੈਕਟਡ ਪਿੰਡ ਦੇ ਵਿੱਚ ਜਿਹੜੇ ਆਪਣੇ ਪਸ਼ੂ ਹੈਗੇ ਆ, ਉਹਨਾਂ ਦਾ ਵੀ ਜਿਹੜੀ ਜਾਂਚ ਹੈਗੀ ਹੈ, ਉਹ ਲਗਾਤਾਰ ਚੱਲ ਰਹੀ ਹੈ। ਸਪੈਸ਼ਲ ਕੈਂਪ ਉਹਨਾਂ ਦੇ ਵਾਸਤੇ ਵੀ ਲਗਾਏ ਜਾ ਰਹੇ।
ਜੁੜ ਗਏ ਲਿੰਕ ਸਾਰੇ ਪਾਸੇ?
ਹਾਂਜੀ ਹਾਂਜੀ, ਜੁੜ ਗਏ ਜੀ।
ਪੂਰਾ ਡਿਟੇਲ ਹੌਲੀ ਹੌਲੀ ਸਾਰਾ ਦੱਸੋ, ਪਹਿਲਾਂ ਪੰਜ ਦਾ।
ਇੱਦਾਂ ਸਰ ਜੀ, ਪਹਿਲਾਂ ਤਾਂ ਜਾਣੀ ਕਿ ਪੂਰਾ ਲਿੰਕ ਇਹਨਾਂ ਨਾਲ ਬਣਿਆ ਹੋਇਆ ਸੀਗਾ। ਜਦੋਂ ਹੁਣ ਪਾਣੀ ਆਇਆ, ਫਿਰ ਲਿੰਕ ਟੁੱਟ ਗਿਆ ਸੀਗਾ ਜੀ। ਤਾਂ ਹੁਣ ਜਾਣੀ ਕਿ ਆਵਾਜਾਈ ਹੋ ਗਈ, ਦੇਖ ਲਓ ਹੁਣ ਵੀ ਰੋਡ ਵੀ ਐਨ ਠੀਕ ਠਾਕ ਹੈ। ਤਾਂ ਹੁਣ ਚਲੋ ਮਾੜਾ ਮੋਟਾ ਟੁੱਟੇ ਹੋਏ ਹੁਣ ਕਰਤੇ ਅਗਲੇ ਨੇ ਸੈੱਟ ਜੀ।
ਚੱਲਣ ਜੋਗਾ ਹੋ ਗਿਆ?
ਹਾਂਜੀ, ਚੱਲਣ ਜੋਗਾ ਹੋ ਗਿਆ ਜੀ।
ਤੁਹਾਨੂੰ ਕਿੱਦਾਂ ਦੀ ਪਰੇਸ਼ਾਨੀ ਆਈ ਜਦੋਂ ਪਾਣੀ ਚੜ੍ਹ ਗਿਆ ਸੀ, ਹੜ੍ਹ ਆ ਗਏ?
ਫਿਰ ਹੁਣ ਇੱਦਾਂ ਜੀ ਪੱਠੇ ਪੁੱਠੇ ਲੈਣ ਆਉਂਦੇ ਜੀ, ਫਿਰ ਸਾਡੀ ਜ਼ਿਆਦਾ ਦਿੱਕਤ ਆ ਗਈ।
ਉਦੋਂ ਆਵਾਜਾਈ ਸੀਗੀ?
ਹਾਂਜੀ, ਨਹੀਂ, ਆਵਾਜਾਈ ਫਿਰ ਹੁਣ ਇੱਦਾਂ ਜੀ ਅਗਨ ਬੋਟ 'ਚ ਆਉਂਦੇ ਤੇ ਜੀ, ਫਿਰ ਆਪ ਨੂੰ ਵੀ ਡਰ ਲੱਗਦਾ ਤਾ ਤੇ ਹੁਣ ਪਾਣੀ ਜ਼ਿਆਦਾ, ਹੁਣ ਤਾਂ ਬਿਲਕੁਲ ਸਲੋ ਹੋ ਗਿਆ, ਤੁਸੀਂ ਦੇਖਦੇ ਹੀ ਆ।
ਸਾਰੇ ਪਿੰਡ ਜੁੜ ਚੁੱਕੇ ਆਪਸ 'ਚ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਤਕਰੀਬਨ ਏਰੀਏ ਸੀਗੇ ਜਿਹੜੇ?
ਇਹ ਹੁਣ ਸਾਰੇ ਥੱਲੇ ਤੱਕ ਬਿੱਲ ਜਾਂਦੇ ਜੀ, ਮੇਨ ਇਹੀ ਹੈ ਰਸਤਾ ਜੀ, ਕਿ ਉਹ ਤਾਂ ਹੁਣ ਤੋਂ ਦੇਖਦੇ ਹੀ ਆ, ਉਹ ਤਾਂ ਬੰਦੇ ਆ ਬਿਲਕੁਲ।
ਤਕਰੀਬਨ ਕਿਹੜੇ ਕਿਹੜੇ ਪਿੰਡ ਗਿਣਾ ਕੇ ਦੱਸ ਦੇ ਨਾ।
ਨਾਮ ਕੋਈ ਪਿੰਡਾਂ ਦਾ?
ਉਹ ਆਪਣਾ ਕਿਆ ਕਹਿੰਦੇ ਜੀ, ਝੀਰਾਂ ਵਾਲਾ ਬੇਲਾ ਜੀ, ਆਸਿਫ ਸਿੰਘ ਬੇਲਾ ਹੋ ਗਿਆ ਜੀ, ਤਾਂ ਆਪਣਾ ਨੀਲੀ ਬੇਲੀ ਹੋ ਗਈ ਜੀ। ਹਾਂਜੀ।
ਤੇ ਆਹ ਪੱਟੀ ਟੇਕ ਸਿੰਘ?
ਪੱਟੀ ਟੇਕ ਸਿੰਘ ਇਹ ਪੈ ਗਈ ਜੀ ਪਲਾਂਟ ਦੇ ਅੱਗੇ।
ਅੱਛਾ ਜੀ, ਠੀਕ ਹੈ ਜੀ, ਉਹ ਵੀ।
ਹਾਂਜੀ ਹਾਂਜੀ, ਉਹ ਤਾਂ ਰੋਡ ਦਾ ਉੱਪਰ ਹੀ ਹੈ ਮੇਨ।
ਤੇ ਅੰਦਰ ਪਿੰਡ ਦੇ ਵਿੱਚ ਬਿਜਲੀ, ਪਾਣੀ?
ਬਿਜਲੀ ਪਾਣੀ ਹੈਗਾ ਜੀ। ਹਾਂਜੀ ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।